ਇੱਕ ਡਾਕਟਰ ਸਾਹਿਬ 7 ਵਜੇ ਦਾ ਟਾਈਮ ਦਿੱਤਾ ਸਾਨੂੰ ਕਿ ਆਜੋ ਲਾਈਨ ਬਹੁਤ ਲੰਬੀ ਹੁੰਦੀ ਆ 10 ਵਜੇ ਟੌਰ ਨਾਲ ਆਉਂਦੇ ਆ ਤੇ ਆ ਕੇ ਜਵਾਬ ਦੇਣੇ ਤੇ ਦਵਾਈ ਸਰਕਾਰ ਨੂੰ ਕੀ ਕਹਿਣਾ ਵੀ ਜਾਂ ਸਾਡੀ ਜਾਨ ਕੱਢ ਲਓ ਤੇ ਜਾਂ ਸਾਨੂੰ ਦਵਾਈ ਭੇਜ ਦਿਓ ਨਹੀਂ ਟੀਵੀ ਦੀ ਦਵਾਈ ਜਿਹੜੀ ਹੈ ਸ਼ਾਰਟੇਜ ਸੀਗੀ ਉਹ ਅਸੀਂ ਖਰੀਦ ਲਈ ਹੈ ਤੇ ਦਵਾਈ ਆ ਗਈ ਹੈ ਠੀਕ ਹੈ ਦਵਾਈ ਹੁਣ ਮਿਲਣੀ ਸ਼ੁਰੂ ਹੋ ਜੇਗੀ ਸਾਰਿਆਂ ਨੂੰ ਕਿੱਤੋਏ ਅ ਰਿੰਨਾ ਮੇਰਾ ਨਾਮ ਏ ਹਾਂਜੀ ਤੇ ਆਹ ਕਾਰਡ ਮੈਂ ਸੇਵਾ ਹੀ ਕਰਦੀ ਪਈ ਕਿਸੇ ਦੀ ਕੁੜੀ ਦੀ ਭਾਜੀ ਉਹਦਾ ਮਾਪਿਓ ਨਹੀਂ ਹੈਗਾ ਤੇ ਟੀਵੀ ਦੀ ਦਵਾਈ ਚੱਲਦੀ ਪਈ ਉਹਦੀ ਅੱਛਾ ਜੀ ਤੇ ਕੱਲ ਵੀ ਮੈਂ ਆਈ ਸੀ ਦੋ ਦਿਨ ਦੀ ਦਵਾਈ ਦਿੱਤੀ ਇਹਨਾਂ ਨੇ ਕਹਿੰਦੇ ਕੱਲ ਤੁਹਾਨੂੰ ਮਹੀਨੇ ਜੀ ਦਾ ਹਫ਼ਤੇ ਦੀ ਮਿਲ ਜੇਗੀ ਅੱਜ ਆਏ ਆ ਇੱਕ ਡਾਕਟਰ ਸਾਹਿਬ 7 ਵਜੇ ਦਾ ਟਾਈਮ ਦਿੱਤਾ ਸਾਨੂੰ ਕਿ ਆ ਜਾਓ ਲਾਈਨ ਬਹੁਤ ਲੰਬੀ ਹੁੰਦੀ ਆ 10 ਵਜੇ ਟੌਰ ਨਾਲ ਆਉਂਦੇ ਆ ਤੇ ਆ ਕੇ ਜਵਾਬ ਦੇਣ ਦੀ ਦਵਾਈ ਨਹੀਂ ਹੈਗੀ ਤੇ ਦਵਾਈ ਤੁਸੀਂ ਬਾਹਰੋਂ ਲਓ ਬਾਹਰ ਰਾਜ ਮੈਡੀਕਲ ਸਟੋਰ ਤੇ ਉੱਥੇ ਭੇਜੀ ਜਾਂਦੇ ਸਾਰਿਆਂ ਨੂੰ ਵੀ ਉੱਥੋਂ ਲੈ ਲਓ ਪਤੋਂ ਤੁਹਾਨੂੰ ਮਿਲ ਜੇਗੀ ਹੁਣ ਤੇਰੀ ਨੰਬਰ ਵੀ ਤਾਂ ਇਸ ਨੰਬਰ ਤੇ ਦਵਾਈ ਜਾ ਕੇ ਲੈਣੀ ਹਾਂਜੀ ਨੰਬਰ ਦਿੱਤਾ ਨਹੀਂ ਨੰਬਰ ਨਹੀਂ ਦਿੱਤਾ ਰਾਜ ਮੈਡੀਕਲ ਸਟੋਰ ਤੋਂ ਕਹਿੰਦੇ ਵੀ ਦਵਾਈ ਲੈ ਲੋ ਜਾ ਕੇ ਪਰ ਸਰਕਾਰ ਤਾਂ ਕਹਿੰਦੀ ਦਵਾਈਆਂ ਅੰਦਰੋਂ ਫ੍ਰੀ ਮਿਲਦੀਆਂ ਅੱਜ ਕੱਲ੍ਹ ਹਸਪਤਾਲ ਗਰੀਬਾਂ ਨੂੰ ਕੋਈ ਫ੍ਰੀ ਦਵਾਈ ਨਹੀਂ ਆਹ ਫ੍ਰੀ ਦਵਾਈ ਚੱਲਦੀ ਪਰ ਉਹ ਕਹਿੰਦੇ ਇਸ ਟਮ ਦਵਾਈ ਖਤਮ ਹੋਈ ਪਈ ਹੈ ਤੇ ਲੱਗਦਾ ਨਹੀਂ ਕਿ ਕਿਸੇ ਹੋਰ ਨੂੰ ਦਵਾਈ ਜਾਣ ਬਚਾਨ ਦਵਾਈ ਦਿੱਤੀ ਜਾ ਰਹੀ ਹੈ ਹਾਂਜੀ ਉਹ ਵਾਕਵਾ ਨੂੰ ਦੇ ਹੀ ਜਾਂ ਫਿਰ ਜਿਆਦਾ ਕੋਈ ਬੋਲਦਾ ਤਾਂ ਉਹਨੂੰ ਦੇ ਹੀ ਜਾਂਦੇ ਆ ਮੇਰੇ ਸਾਹਮਣੇ ਦਵਾਈ ਦੇ ਦਿੱਤੀ ਆ ਪਰ ਮੈਂ ਕਿਹਾ ਵਿਚਾਰੀ ਕੁੜੀ ਹੈ ਨਹੀਂ ਕੋਦੇ ਅੱਗੇ ਪਿੱਛੇ ਇਹਨੂੰ ਥੋੜੀ ਜੀ ਦਵਾਈ ਦੇ ਦੋ ਕਹਿੰਦੇ ਤੁਸੀਂ ਬਾਹਰੋਂ ਲੈ ਲਓ ਦਵਾਈ ਨਹੀਂ ਹੈਗੀ ਜਿੱਥੇ ਮਰਜ਼ੀ ਕੋਈ ਹੋਰ ਵੀ ਲੋ ਹੋਰ ਵੀ ਲੋਕ ਪਰੇਸ਼ਾਨ ਹੋ ਕੇ ਚਲੇ ਗਏ ਹਾਂਜੀ ਕਿੰਨੇ ਲੋਕ ਸੀ ਜਿਹੜੇ ਪਰੇਸ਼ਾਨ ਹੋ ਕੇ ਕਲਪਕੇ ਚਲੇ ਗਏ ਅੱਛਾ ਠੀਕ ਕੀ ਮੰਗ ਕਰਦੇ ਸਰਕਾਰ ਤੋਂ ਬਸ ਇਹੋ ਹੀ ਕਿ ਦਵਾਈ ਜਲਦੀ ਤੋਂ ਜਲਦੀ ਆਈ ਜਾਵੇ ਕਿਉਂਕਿ ਟੀਵੀ ਦੀ ਦਵਾਈ ਬਹੁਤ ਮਹਿੰਗੀ ਦੇਣ ਦੇ ਆ ਤਕਰੀਬ ਗਰੀਬ ਆਦਮੀ ਨਹੀਂ ਲੈ ਸਕਦਾ ਇਹ ਕਿਹੜੇ ਡਾਕਟਰ ਨੇ ਕਹੀ ਬਾਹਰ ਜਾ ਕੇ ਦਵਾਈ ਲੈਣ ਲਈ ਇੱਥੇ ਦਵਾਈ ਸਪਲਾਈ ਕਰਦੇ ਆ ਜਿਹੜੇ ਸੁਨੀਲ ਕੁਮਾਰ ਉਹਨਾਂ ਨੇ ਕਿਹਾ ਬਾਹਰ ਨਹੀਂ ਹਾਂਜੀ ਜਿਹੜੇ ਕੋਲ ਚੈੱਕਅਪ ਚੱਲਦਾ ਉਹਨਾਂ ਨੇ ਤਾਂ ਨਹੀਂ ਕਿਹਾ ਨਹੀਂ ਉਹਨਾਂ ਨੇ ਨਹੀਂ ਕਿਹਾ ਠੀਕ ਹੈ ਜਿਹੜੇ ਦਵਾਈ ਵੰਡਦੇ ਉਹਨਾਂ ਨੇ ਕਿਹਾ ਸੁਨੀਲ ਕੁਮਾਰ ਕੋਈ ਲੱਗਦਾ ਕਿ ਮਿਲ ਹੀ ਭਗਤੀ ਹੈ ਇਹਨਾਂ ਦੀ ਗੱਲ ਮਿਲ ਹੀ ਭਗਤੀ ਹੈ ਭਾਜੀ ਸਾਰਿਆਂ ਨੂੰ ਦੇ ਹੀ ਜਾਂਦੇ ਆ ਤੇ ਬਸ ਜਿਹੜੇ ਨਹੀਂ ਬੋਲਦੇ ਉਹਨਾਂ ਨੂੰ ਚੁੱਪ ਕਰਕੇ ਮੈਡੀਕਲ ਸਟੋਰਾਂ ਤੇ ਦੇ ਹੀ ਜਾਂਦੇ ਤੇ ਗਰੀਬ ਆਦਮੀ ਇਸ ਕਰਕੇ ਚਲ ਜਾਂਦਾ ਮੈਡੀਕਲ ਸਟੋਰ ਤੇ ਕਿ ਉਹਨਾਂ ਦਾ ਕੋਰਸ ਨਾ ਟੁੱਟੇ ਫੇਰ ਦੁਬਾਰਾ ਸਟਾਰਟ ਕਰਨਾ ਪਏਗਾ ਕੀ ਮੰਗ ਕਰਦਾ ਬਸ ਦਵਾਈ ਭਾਜੀ ਮਿਲਣੀ ਚਾਹੀਦੀ ਹੈ ਕਿਉਂਕਿ ਇਹ ਦਵਾਈ ਬਾਹਰੋਂ ਬਹੁਤ ਮੈਡੀਕਲ ਸਟੋਰ ਵਾਲੇ ਮਹਿੰਗੀ ਦੇਂਦੇ ਆ ਠੀਕ ਹੈ ਤੇ ਟੀਵੀ ਦੀ ਦਵਾਈ ਫ੍ਰੀ ਆ ਕੀ ਨਾਮਤਾ ਜੀ ਮਿੰਦਰ ਕੌਰ ਜੀ ਕਿਥੋਂ ਆਏ ਪਿੰਡ ਬੰਡੇਆਲੇ ਤੋਂ ਹਾਂ ਕੀ ਗੱਲ ਬਾਤ ਤੁਸੀਂ ਰੋ ਰਹੇ ਸੀ ਜਿਹੜੇ ਟੀਵੀ ਹਸਪਤਾਲ ਆ ਹਾਂ ਟੀਵੀ ਰੋ ਰਹੇ ਪਿਓ ਤਾਂ ਦਵਾਈ ਨਹੀਂ ਤੁਸੀਂ ਬਜਾਰੋਂ ਲਾਓ ਤੇ ਪੁੱਤ ਮੇਰੇ ਕੋ ਤੇ ਕਿਰਾਏ ਜੋਗੇ ਪੈਸੇ ਨਹੀਂ ਤਾਂ ਮੈਂ ਦਵਾਈ ਕਿਤਰਾਂ ਲਾਵਾਂ ਇਕੱਲਾ ਇਕੱਲਾ ਮੇਰੇ ਪੁੱਤ ਕਮਾਉਣ ਵਾਲਾ ਉਹ ਦਿਹਾੜੀ ਗਿਆ ਤੇ ਮੈਂ ਆਪਣੀ ਧੀ ਨੂੰ ਨਾਲ ਲੈ ਆਈ ਹਾਂ ਤੇ ਮੇਰੇ ਕੋ ਪੈਸਾ 1 ਨੇ ਰੁਪਇਆ ਕਿਰਾਏ ਜੋਗੇ ਆ ਪਾਣ ਮੈਂ ਦਵਾਈ ਕਰਾਏ ਜੋ ਕਿ ਪੈਸੇ ਕਿਥੋਂ ਨਾ ਮੈਨੂੰ ਪੈਸੇ ਦੇ ਦੋ ਤੇ ਮੈਂ ਦਵਾਈ ਲੈ ਜਾਨੀ ਕਿੰਨਾ ਚਿਰ ਹੋ ਗਿਆ ਤੁਹਾਡਾ ਇਲਾਜ ਇਹ ਮੇਰਾ ਹੋ ਗਿਆ ਦੋ ਕੱਪ ਤੇਜਾ ਪਹਿਲਾਂ ਵੀ ਦਵਾਈ ਕਈ ਫਿਰ ਲੈ ਗਏ ਨਾ ਖੜੀਆਂ ਹੋਵੇ ਦਵਾਈ ਮੇਰੇ ਕੋਲ ਪਹਿਲਾਂ ਅੰਦਰੋਂ ਮਿਲਦੀ ਜੇ ਬਾਹਰੋਂ ਮੈਂ ਅੰਦਰੋਂ ਵੀ ਦਿੱਤੀ ਐਨਾ ਮੋਲ ਬਾਹਰੋਂ ਵੀ ਦਿੱਤੀ ਮੋਲ ਅੰਦਰੋਂ ਮੋਲ ਮਿਲਦੀ ਹੈ ਹਾਂ ਅੰਦਰ ਨਹੀਂ ਬਾਹਰੋਂ ਅੱਛਾ ਕੀ ਕਹਿੰਦੇ ਬਾਹਰੋਂ ਲੈ ਲਓ ਹਾਂ ਹੁਣ ਵੀ ਜਾਂਦੇ ਬਾਹਰੋਂ ਜਲਦੀ ਲਿਖ ਦਿੰਦੇ ਨੇ ਬਾਹਰੋਂ ਲੈ ਲਓ ਕਿਹੜੇ ਡਾਕਟਰ ਕੋ ਤੁਹਾਡਾ ਇਲਾਜ ਚੱਲਦਾ ਪਏ ਡਾਕਟਰ ਨੇ ਪਹਿਲਾਂ ਆੜੇ ਜੜੀ ਮੋਟਾ ਜੇ ਉਹਦਾ ਹੀ ਤੇ ਕਿ ਤੁਸੀਂ ਦਵਾਈਆਂ ਵਾਲੇ ਕੋਲ ਗਏ ਕੀ ਕਹਿੰਦਾ ਫ ਇਹ ਕਿਸੇ ਦੁਕਾਨ ਦਾ ਨਾਮ ਦੱਸੇ ਜਿਨ੍ਹਾਂ ਨੇ ਤੁਹਾਨੂੰ ਨੰਬਰ ਦੱਸਿਆ ਹਸ ਬਾਹਰ ਆਂਦੇ ਦੁਕਾਨੇ ਗੰਧ ਹੋਤੈ ਨਾ ਅੱਛਾ ਜੀ ਨਾਮ ਦੱਸਦੇ ਤੁਹਾਨੂੰ ਨਾਮ ਦੱਸਿਆ ਕੀ ਕਹਿੰਦੇ ਕਿਹੜੀ ਦੁਕਾਨ ਤੋਂ ਲੈ ਲਵੋ ਨਾਮ ਨਹੀਂ ਦੱਸਿਆ ਉਹ ਦੱਸਿਆ ਵੀ ਦੋ ਆਪ ਬਾਹਰ ਦੁਕਾਨਾਂ ਨੇ ਜਾ ਕੇ ਮਾਤਾ ਪਰਚੀ ਦਿੱਤੀ ਵੀ ਤੁਹਾਨੂੰ ਨੋ ਨਾ ਪਰਚੀ ਕੋਈ ਨਹੀਂ ਦਿੱਤੀ ਤੁਹਾਨੂੰ ਲੱਗਦਾ ਕਿ ਇਹਨਾਂ ਦੇ ਮੇਲੇ ਭੁਗਤਤ ਹੈਗੀ ਹੈ ਆ ਪਾਉਂ ਹਾਂਦੀਆ ਵਰਕਾ ਖਾ ਲਓ ਤੇ ਦਵਾਈ ਲੈ ਲਓ ਜਾ ਕੇ ਤੁਹਾਨੂੰ ਲੱਗਦਾ ਕੀ ਕਹਿੰਦੇ ਸਰ ਇੱਥੇ ਦਵਾਈਆਂ ਖਤਮ ਹੋਈਆਂ ਨੇ ਹਾਂ ਦਵਾਈਆਂ ਤਾਂ ਪਿੱਛੋਂ ਨਹੀਂ ਆਉਣ ਡੀਆਂ ਇਨ ਹੋਰਾਂ ਦਵਾਈ ਦਿੰਦੇ ਨੇ ਕਿਸੇ ਕਈਆਂ ਨੂੰ ਡੈਂਡਾ ਤਿੰਨ ਚੌਂ ਮੁੰਡਿਆਂ ਨੂੰ ਦੇਤੀ ਆ ਅੱਛਾ ਜਾਨ ਬਚਾਣ ਵਾਲਿਆਂ ਨੂੰ ਦਿੰਦੇ ਨੇ ਹਾਂ ਹਾਂ ਸਾਨੂੰ ਇੱਥੇ ਚਰਲੇ ਲੈਣ ਦਾ ਗਰੀਬ ਬੰਦੇ ਦੀ ਕੋਈ ਹੈਲਪ ਨਹੀਂ ਕਰਦਾ ਨਹੀਂ ਕੋਈ ਨਲਪਰ ਕਰਦਾ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਕੀ ਕਹਿਣਾ ਵੀ ਜਾਂ ਸਾਡੀ ਜਾਨ ਕੱਢ ਲਓ ਤੇ ਜਾਂ ਸਾਨੂੰ ਦਵਾਈ ਭੇਜ ਦਿਓ ਤੁਹਾਡੇ ਬੱਚੇ ਜਿੰਦੇ ਨੇ ਜਾਂ ਕੋਈ ਕੋਸ਼ਿਸ਼ ਆ ਲਿਆ ਜਾਂ ਸਾਨੂੰ ਟੀਕਾ ਲਵਾਜੋ ਬਣ ਕੇ ਕਿਉਂ ਬੱਚੇ ਦੁਖੀ ਹੋਏ ਆ ਤੇ ਮੈਂ ਵੀ ਦੁਖੀ ਹੋਈ ਆ ਇਸ ਤੋਂ ਪਹਿਲੇ ਵੀ ਤੁਹਾਨੂੰ ਜਾਨ ਖੱਜੇ ਖਰਾਬੀ ਕੀਤੀ ਕਿ ਆ ਜੀ ਨਹੀਂ ਨਹੀਂ ਅੱਜ ਹੀ ਕੀਤੀ ਉਹਦੋਂ ਮੈਂ ਦੇ ਦਿੱਤੀ ਹਾਂ ਉਹਦੋਂ ਟੈਸਟ ਵੀ ਕਰਾਇਆ ਸੀ ਫੋਕ ਦਾ ਆਪੀ ਤੈਨੂੰ ਹੈਗੀ ਮਾਤਾ ਮੇਰਾ ਨਾ ਤਾਂ ਬਿਖਜੇ ਖਰਾਬੀ ਕੀਤੀ ਅੱਜ ਕੀਤੀ ਅੱਜ ਹੁੰਦੀ ਹੈ ਕਿੰਨੀ ਦਵਾਈ ਨਹੀਂ ਹੈਗੀ ਹੁਣ ਤੁਸੀਂ ਕੀ ਕਰੇਂਗਾ ਆਪਣਾ ਕਰੋਗੇ ਕੀ ਮੰਗ ਕਰਦੇ ਹਾਂ ਦਵਾਈ দাও ਹਾਂ ਸਰ ਆਪਣਾ ਇੱਕ ਬਾਹਰ ਲੋਕ ਕਾਫੀ ਖੱਜਲ ਖਵਾਰ ਹੋ ਰਹੇ ਨੇ ਕਿਹਾ ਜਾ ਰਿਹਾ ਹੈ ਕਿ ਦਵਾਈਆਂ ਬਾਹਰੋਂ ਲੈ ਲਓ ਜੱਗ ਕਿਸੇ ਮੈਡੀਕਲ ਸਟੋਰ ਤੋਂ ਅੰਦਰ ਕੋਈ ਦਵਾਈ ਨਹੀਂ ਠੀਕ ਹੈ ਨਹੀਂ ਟੀਵੀ ਦੀ ਦਵਾਈ ਜੜੀ ਹੈ ਸ਼ਾਰਟੇਜ ਸੀਗੀ ਉਹ ਅਸੀਂ ਖਰੀਦ ਲਈ ਹੈ 10 ਦਵਾਈ ਆ ਗਈ ਹੈ ਠੀਕ ਹੈ ਦਵਾਈ ਹੁਣ ਮਿਲਨੀ ਸ਼ੁਰੂ ਹੋ ਜੇਗੀ ਸਾਰਿਆਂ ਨੂੰ ਪਰ ਜਦੋਂ ਤੁਹਾਡਾ ਸਾਡਾ ਮੈਡੀਕਲ ਤੇ ਸਟੋਰ ਤੇ ਬੈਠਾ ਹੋਇਆ ਉਹ ਕਹਿੰਦਾ ਬਾਹਰੋਂ ਜਾ ਕੇ ਖਾਣੇ ਮੈਡੀਕਲ ਸਟੋਰ ਤੋਂ ਕੋਈ ਦਵਾਈ ਨਹੀਂ ਔਰ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਜਾਣ ਪਛਾਣ ਵਾਲਿਆਂ ਨੂੰ ਦਵਾਈ ਦਿੱਤੀ ਜਾ ਰਹੀ ਹੈ ਇਹਨੇ ਗਰੀਬ ਬੰਦੇ ਆਉਂਦੇ ਨੇ ਉਹਨਾਂ ਨੂੰ ਕੋਈ ਦਵਾਈ ਨਹੀਂ ਨਹੀਂ ਇਦਾਂ ਕੋਈ ਨਹੀਂ ਹੈ ਅਸੀਂ ਕਿਸੇ ਨਾਲ ਕਦੇ ਵੀ ਭੇਤਭਾਵ ਨਹੀਂ ਕਰਦੇ ਠੀਕ ਹੈ ਸਾਰਿਆਂ ਨੂੰ ਦਵਾਈ ਜੇ ਆਏਗੀ ਤਾਂ ਸਾਰਿਆਂ ਨੂੰ ਦਵਾਈ ਮਿਲਦੀ ਹੈ ਔਰ ਦਵਾਈ ਆ ਗਈ ਹੈ ਇਹ ਹੁਣ ਮੈਂ ਕਨਫਰਮ ਕੀਤਾ ਹੈ ਠੀਕ ਹੈ ਔਰ ਦਵਾਈ ਹੁਣ ਮਿਲਣੀ ਸ਼ੁਰੂ ਹੋ ਜੇਗੀ ਹੁਣ ਤੋਂ ਗਰੀਬ ਲੋਕ ਬਾਹਰ ਰੋ ਰੋ ਕੇ ਦਵਾਈ ਪ ਇਦਾਂ ਨਹੀਂ ਜੀ ਕੋਈ ਕੋਈ ਦਵਾਈ ਨਹੀਂ ਪਾਰਿਆ ਜੀ ਤੇ ਕੋਈ ਇਦਾਂ ਨਹੀਂ ਹੈ ਅਸੀਂ ਸਾਰਿਆਂ ਨੂੰ ਦਵਾਈ ਦੇ ਰਹੇ ਹਾਂ ਜਿਹੜੇ ਵੀ ਹੈ ਅਸੀਂ ਪਰਚੇਜ਼ ਕਰ ਲਈ 2.5 ਲੱਖ ਦੀ ਮੈਡੀਸਿਨ ਲਈ ਹੈ ਇਸ ਪਰ ਠੀਕ ਹੈ ਉਹ ਆ ਗਈ ਹੈ ਮੈਡੀਸਿਨ ਠੀਕ ਹੈ ਅੱਜ ਮੈਡੀਸਿਨ ਆ ਗਈ ਹੈ ਸਾਡੇ ਕੋਲ ਹੁਣੇ ਆ ਰਿਹਾ ਮੈਨੂੰ ਹੁਣੇ ਫੋਨ ਆਇਆ ਤੇ ਅਸੀਂ ਸਾਰਿਆਂ ਨੂੰ ਮੈਡੀਸਿਨ ਦੇ ਦੇਣਗੇ ਸਟੇਟ ਤੋਂ ਵੀ ਆ ਰਹੀ ਹੈ ਜਿਹੜੇ ਬਾਅਦ ਪਰਚੇਆ ਘਟਦੇ ਉਹ ਕੋ ਮਨਾ ਕਰੀ ਜਾਂਦੇ ਦਵਾਈ ਵੀ ਹੈ ਨਹੀਂ ਦਵਾਈ ਕਹਿੰਦੇ ਦਵਾਈ ਫਿਲਹਾਲ ਮਤਲਬ ਨਹੀਂ ਹੈ ਪਰ ਆ ਗਈ ਹੈ ਮਤਲਬ ਦਵਾਈ ਠੀਕ ਹੈ ਹੁਣ ਦਵਾਈ ਮਤਲਬ ਜਿਹੜਾ ਟਰੱਕ ਹੈ ਉਹ ਆ ਗਿਆ ਹੈ ਮੈਂ ਹੁਣੇ ਤੁਹਾਨੂੰ ਦੱਸਦਾ ਉਹ ਲੁਕਿੰਗ ਵਾਲੇ ਨਾਲ ਗੱਲ ਹੋਈ ਹੈ ਉਹਨਾਂ ਨੇ ਕਿਹਾ ਵੀ ਕਨਫਰਮ ਕਰਤਾ ਹੈ। ਲੋਕਾਂ ਨੂੰ ਟਾਈਮ ਦਿੱਤਾ ਗਿਆ ਸੀ ਅੱਜ ਦਾ ਲੋਕੀ ਇੱਥੇ ਖੰਝ ਲਾਉਣ ਦੇ ਬਾਅਦ ਅੱਧੇ ਕਿੰਨੇ ਲੋਕੀ ਤੋਂ ਚਲ ਗਏ ਆ ਤੇ ਕਈ ਲੋਕ ਬਾਅਦ ਦੇਖੋ ਕੋਈ ਨਹੀਂ ਕਲ ਤਾਂ ਉਹਨਾਂ ਨੂੰ ਦਵਾਈ ਮਿਲਣੀ ਸ਼ੁਰੂ ਹੋ ਜੇਗੀ ਜੀ ਕੋਈ ਨਹੀਂ। ਜਰਾ ਟਾਈਮ ਆ ਗਿਆ। ਅੰਮ੍ਰਿਤਸਰ ਇਹ ਕੀਤਾ ਕਹਿੰਦੇ ਨੇ ਪਰ ਉਹ ਜੋ ਕਰਨਾ ਨਹੀਂ ਨਹੀਂ ਕੋਈ ਨਹੀਂ ਉਹ ਅਸੀਂ ਮੈਂ ਦੇਖੂਗਾ ਕੋਈ ਨਹੀਂ। ਸਾਨੂੰ ਖੁਦ ਗਿਆ ਇਹ ਚੱਲ ਰਹੀ ਹੈ। ਅੱਛਾ ਕੋਈ ਨਹੀਂ ਮੈਂ ਉਹ ਚੀਜ਼ ਨੂੰ ਉੱਚਾ ਬਸ ਸੀਰੀਅਸਲੀ ਲਵਾਂਗੇ। ਕੋਈ ਵੀ ਸਾਡਾ ਕੋਈ ਵੀ ਮੁਲਾਜ਼ਮ ਕੋ ਗਲਤ ਬਿਹੇਵ ਕਰਦਾ ਹੈ ਅਸੀਂ ਉਹਨੂੰ ਬਹੁਤ ਸੀਰੀਅਸਲੀ ਲੈਂਦੇ ਆ। ਠੀਕ ਹੈ ਕੋਈ ਇਦਾਂ ਦਾ ਨਹੀਂ ਹੋਏਗਾ ਅਸੀਂ ਇੰਨੇ ਸਾਲਾਂ ਠੀਕ ਹੈ ਸਾਰਿਆਂ ਨੂੰ ਵਧੀਆ ਮਤਲਬ ਅੱਪਸਾ ਚੱਲ ਰਿਹਾ ਤੇ ਕੋਈ ਵੀ ਏਦਾਂ ਦੀ ਗੱਲ ਡਿਸਪੀਨ ਵਾਲੀ ਗੱਲ ਆ ਉਸ ਹੀ ਦੇਖਾਂਗੇ ਕੋਈ ਲੋਕ ਤਾਂ ਕਹਿੰਦੇ ਆ ਕਿ ਬਾਲ ਮੈਡੀਕਲ ਸਟੋਰ ਨਾਲ ਇਹਨਾਂ ਦੀ ਮਿਲੀ ਭੁਗਤਣਾ ਸਾਰਾ ਕੰਮ ਹੋ ਰਿਹਾ ਰਾਜ ਮੈਡੀਕਲ ਸਟੋਰ ਆ ਸਾਰਿਆਂ ਨੂੰ ਉੱਥੇ ਭੇਜਦੇ ਨੇ ਦਵਾਈਆਂ ਲੈਣ ਵਾਸਤੇ ਨਹੀਂ ਉਹ ਦੇਖੋ ਅਸੀਂ ਕਿਸੇ ਨੂੰ ਕਦੇ ਵੀ ਸਾਡਾ ਨਾ ਹੀ ਕੋਈ ਮੁਲਾਜ਼ਮ ਭੇਜਦਾ ਹੈ ਨਾ ਹੀ ਅਸੀਂ ਭੇਜਦੇ ਹਾਂ ਕਿ ਟੀਵੀ ਹਸਪਤਾਲ ਵੀ ਇੱਥੇ ਹੈ ਉਹਨਾਂ ਦੇ ਮੁਲਾਜ਼ਮ ਵੀ ਹੈਗੇ ਆ ਠੀਕ ਹੈ ਨਾ ਤੇ ਸਾਡਾ ਕਦੇ ਵੀ ਕੋਈ ਅਸੀਂ ਨਹੀਂ ਕਰਦੇ ਅਸੀਂ ਤਾਂ ਪ੍ਰੋਗਰਾਮ ਸਾਰਾ ਚਲਾ ਰਹੇ ਹਾਂ ਇਹਨੇ ਸਾਲਾਂ ਤੋਂ ਚੱਲ ਰਿਹਾ ਬਹੁਤ ਵਧੀਆ ਪ੍ਰੋ ਠੀਕ ਹੈ ਅੱਜ ਦਵਾਈ ਆ ਗਈ ਹੈ ਅੱਜ ਦਵਾਈ ਸਾਰਾ ਨੂੰ ਅਸੀਂ ਦੇ ਦਾਂਗੇ ਠੀਕ ਹੈ ਹੋਰ ਕੀਪਰ ਵੱਲੋਂ ਬਾਕਾਇਦਾ ਫੋਨ ਨੰਬਰ ਦਿੱਤਾ ਜਾਂਦਾ ਵੀ ਇਸ ਫੋਨ ਨੰਬਰ ਤੇ ਅਗਲੇ ਹਫ਼ਤੇ ਵੀ ਫੋਨ ਲੱਗੇ ਦਵਾਈ ਦਾ ਐਲੀਗੇਸ਼ਨ ਹੈ ਦੇਖੋ ਇਦਾਂ ਨਹੀਂ ਅਸੀਂ ਕਦੇ ਵੀ ਕੋਈ ਨਹੀਂ ਦਿੰਦਾ ਨੰਬਰ ਦਿੱਤਾ ਨਾ ਸਾਰਾ ਨੂੰ ਮੇਰੇ ਸਾਡੇ ਕੋਲ ਨੰਬਰ ਪ੍ਰੂਫ ਹੈ ਵੀ ਪ੍ਰੂਫ ਹੈ ਜੀ ਨਹੀਂ ਪ੍ਰੂਫ ਹੈ ਨਹੀਂ ਉਹ ਫਿਰ ਮੈਂ ਦੇਖ ਲੈਣਾ ਕੋਈ ਨਹੀਂ ਕੀ ਐਕਸ਼ਨ ਲਿਆ ਜਾਏਗਾ ਸਟੋਰੀ ਠੀਕ ਹੈ ਜੋ ਵੀ ਅਗਰ ਹੋਏਗਾ ਜੋ ਵੀ ਪ੍ਰੋਪਰ ਐਕਸ਼ਨ ਹੈ ਅਸੀਂ ਲਵਾਂਗੇ ਕੋਈ ਪ੍ਰੋਬਲਮ ਨਹੀਂ ਜੇਕਰ ਜਿਹੜੇ ਜੇ ਆਂਦੀ ਹੈ ਤਾਂ ਸਾਨੂੰ ਠੀਕ ਹੈ ਬਾਅਦ ਬਾਅਦ ਅਗਰ ਦੇਖੋਗੇ ਵੀ ਬਾਅਦ ਲੋਕੀ ਖਜਲ ਹੋ ਰਹੇ ਵਾਰ ਕੋਈ ਨਹੀਂ ਜੀ ਹੁਣ ਮੈਡੀਸਿਨ ਆ ਰਹੀ ਐ ਅਸੀਂ ਉਹਨਾਂ ਨੂੰ ਲੋਕਾਂ ਨੂੰ ਰੋਕ ਦਿੰਨੇ ਆ ਠੀਕ ਐ ਤਾਂ ਜਿਹੜੇ ਲੋਕਾਂ ਅੱਜ ਟਾਈਮ ਤੇ ਆਉਣਾ ਉਹ ਮੈਡੀਸਿਨ ਕਿੱਥੋਂ ਲੈਣਗੇ ਇਹ ਟਰਾਂਸਪੋਰਟ ਵਾਲੇ ਹੀ ਤਾਂ ਇਹ ਫੋਨ ਆ ਰਿਹਾ ਠੀਕ ਐ ਸਰ ਜਿੰਨਾਂ ਨੂੰ ਅੱਜ ਦਾ ਟਾਈਮ ਦਿੱਤਾ ਸੀ ਅੱਜ ਦੀ ਜਿਹੜੀ ਰੋਕ ਦਿੰਨੇ ਆ ਉਹਨੂੰ ਅਜੇ ਮੈਡੀਸਿਨ ਆ ਨਹੀਂ ਫੋਨ ਨਾਲ ਹੀ ਦੇ ਦੇਣੇ ਮੈਡੀਸਿਨ ਉਹਦੇ ਗਰੀਬ ਪਰਿਵਾਰਾਂ ਵਿਚ ਜਿਹੜਾ ਕਰਾਇਆ ਦੇਖੋ ਗਰੀਬ ਪਰਿਵਾਰਾਂ ਦੇਖੋ ਥੀਵੀ ਦਵਾਈ ਗਰੀਬ ਪਰਿਵਾਰਾਂ ਟੀ ਹੁੰਦੀ ਐ ਮੈਂ ਹੁਣੇ ਜਾ ਰਹੀ ਐ 1 ਮਿੰਟ ਹਲੋ ਹਾਂਜੀ ਤੁਹਾਨੂੰ ਮਿਲਿਆ ਉਹ ਕਹਿੰਦੀ ਪਹਿਲਾਂ ਹੀ ਮੈਂ ਦਵਾਈ ਲੈਣ ਆਈ ਆ ਤੇ ਮੈ ਠੀਕ ਹੈ ਟੀਵੀ ਹਸਪਤਾਲ ਇੱਥੇ ਨਾਲ ਹੈ ਠੀਕ ਹੈ ਨਾ ਟੀਵੀ ਹਸਪਤਾਲ ਦੇ ਡਾਕਟਰਸ ਅਲੱਗ ਹੁੰਦੇ ਆ ਅਸੀਂ ਡੀ ਐਚ ਐਸ ਤੋਂ ਆ ਡਾਕਟਰ ਹੈਲਥ ਸਰਵਿਸਸ ਤੋਂ ਸਾਡੇ ਕੋਲ ਤਾਂ ਕਲੀਅਰ ਇਨਸਟਰਕਸ਼ਨਸ ਆ ਕੋਈ ਦਵਾਈ ਬਾਹਰ ਨਹੀਂ ਆਉਣੀ ਹਾਂਦੀ ਸਭ ਜਦ ਸਾਰੀ ਦਵਾਈ ਟੀਵੀ ਦਵਾਈ ਸਾਰੀ ਹਮੇਸ਼ਾ ਅੰਦਰੋਂ ਮਿਲਦੀ ਕਦੇ ਵੀ ਨਹੀਂ ਹੁੰਦਾ ਜੀ ਸਟੋਰ ਕੀ ਪਰ ਟਾਈਮਿੰਗ ਕੀ ਹੈ ਸਟੋਰ ਕੀਪਰ ਦੇ ਸਰਨ ਦੇ ਅਸ ਤੋਂ ਦੋ ਘੰਟੇ ਟਾਈਮ 10:00 ਹੋਣਗੇ ਫਿਰ 10:00 ਆਇਆ ਫਿਰ ਤਾਂ ਹਾਜੀ ਜੀ ਕਰੋ ਬਾਹਰ ਜਾ ਕੇ ਤੇ ਕੈਮਰੇ ਲੱਗੇ ਜਾਂਦੇ ਚੈੱਕ ਕਰੋ 10:00 ਤੇ ਆਇਆ ਤਾਂ ਉਹ ਲੋਕੜੇ ਮਿਸਵੇ ਕਰਦੇ ਆ ਗਏ ਉੱਥੇ ਨਹੀਂ ਨਹੀਂ ਦੇਖੋ ਮੈਂ ਉਹਨੂੰ ਬੁਲਾ ਕੇ ਦੇਖ ਲੈਣਾ ਜੀ ਇਦਾਂ ਜੀ ਕੋਈ ਵੀ ਅਲੀਗੇਸ਼ਨ ਹੁੰਦੀ ਹੈ ਕੋਈ ਗੱਲ ਕੀਤੀ ਹੈ ਨਾ ਸਾਡਾ ਬੜਾ ਮਿਸਵੇ ਹੋਣਾ ਮੈਨੂੰ ਅੱਛਾ ਕੋਈ ਨਹੀਂ ਮੈਂ ਬੁਲਾ ਲ ਲੈਣਾ ਕੋਈ ਨਹੀਂ ਮੈਂ ਦੇਖ ਲੈਣਾ ਠੀਕ ਹੈ ਠੀਕ ਹੈ ਮੈਂ ਐਕਸ਼ਨ ਲਵਾਂਗਾ